ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਯੂਥ ਹੈਗਾ ਹੈ, ਉਹਦੀਆਂ ਦੁਬਾਰਾ ਰੌਣਕਾਂ ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਹੋਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਆਪਾਂ ਦੇਖਿਆ ਪਿਛਲੇ ਸਮੇਂ ਤੋਂ ਸਾਡਾ ਜਿਹੜਾ ਯੂਥ ਸੀਗਾ, ਉਹ ਕੈਨੇਡਾ, ਅਮਰੀਕਾ ਜਾਂ ਹੋਰ ਆਸਟ੍ਰੇਲੀਆ ਵਰਗੇ ਸ਼ਹਿਰਾਂ ਦੇ ਵਿੱਚ ਮਾਈਗ੍ਰੇਟ ਹੋ ਜਾਂਦਾ ਸੀਗਾ। ਸੋ ਤਕਰੀਬਨ ਪਿਛਲੇ ਸਾਲ ਤੋਂ ਹੁਣ ਜਿਹੜੀ ਰੌਣਕ ਹੈਗੀ ਹੈ ਕਾਲਜਾਂ, ਯੂਨੀਵਰਸਿਟੀ ਦਿਸਣੀ ਸ਼ੁਰੂ ਹੋ ਗਈ ਆ। ਸੋਹਣੇ ਸੋਹਣੇ ਗੱਭਰੂ ਹੁਣ ਦਿਸਦੇ ਹੈਗੇ ਆ। ਸੋ ਅੱਜ ਜਿਹੜਾ ਇਹ ਤੀਆਂ ਦਾ ਤਿਉਹਾਰ ਆਦੇਸ਼ ਇੰਸਟੀਚਿਊਟ ਆਫ ਹਾਇਰ ਸਟੱਡੀ ਦੇ ਵਿੱਚ ਸੈਲੀਬ੍ਰੇਟ ਕੀਤਾ ਜਾ ਰਿਹਾ। ਸੋ ਇਹਦੇ ਨਾਲ ਹੀ ਮੈਂ ਕਹੂੰਗਾ ਕਿ ਨਵੇਂ ਸਿਰੇ ਤੋਂ ਜਿਹੜਾ ਆਗਾਜ਼ ਹੈਗਾ ਕਾਲਜ ਦੀ ਸ਼ੁਰੂਆਤ ਦਾ, ਸੋ ਇਹ ਬੇਟਾ ਬੱਚਿਆਂ ਨੇ ਆਪਣਾ ਤੀਆਂ ਦੇ, ਤੀਜ ਦੇ ਤਿਉਹਾਰ ਦੇ ਨਾਮ ਦੇ ਨਾਲ ਇਸ ਨੂੰ ਇਹਨਾਂ ਨੂੰ ਮਨਾਉਣਾ ਸ਼ੁਰੂ ਕੀਤਾ।
ਕਿਹੜੇ ਕਿਹੜੇ ਜਿਹੜੇ ਹੁਣ ਐਜੂਕੇਸ਼ਨ ਤੁਸੀਂ ਸ਼ੁਰੂ ਕੀਤੇ ਨੇ?
ਇਸ ਵੇਲੇ ਅਸੀਂ ਜੀ Bachelor of Commerce, Bachelor of Computer Application ਤੇ ਪੈਰਾਮੈਡੀਕਲ ਦੇ ਤਿੰਨ ਕੋਰਸ ਹੈਗੇ ਆ, BSc Medical Lab Technology, BSc ATOT ਤੇ BSc ਆਪਰੇਸ਼ਨ ਥੀਏਟਰ ਟੈਕਨੋਲੋਜੀ। ਸੋ ਇਸ ਵੇਲੇ ਅਸੀਂ ਇਹ ਕੋਰਸ ਸ਼ੁਰੂ ਕੀਤੇ ਆ ਤੇ ਅਸੀਂ ਅਗਲੇ ਸਾਲ ਤੋਂ ਹੋਰ ਜਿਹੜੇ ਕੋਰਸ ਹੈਗੇ ਆ, ਇਹਦੇ ਵਿੱਚ ਇੰਟਰੋਡਿਊਸ ਕਰਨ ਜਾ ਰਹੇ ਹਾਂ।
ਸਰ, ਅਜਿਹੇ ਪ੍ਰੋਗਰਾਮ ਨਾਲ ਇੱਕ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਬੱਚਿਆਂ ਨੂੰ ਅਸੀਂ ਆਪਣੇ ਸੱਭਿਆਚਾਰ ਨਾਲ ਜੋੜ ਸਕੀਏ, ਪਰ ਅੱਜ ਦੇਖਿਆ ਗਿਆ ਕਿ ਪੁਰਾਣੇ ਸਾਡੇ ਸੱਭਿਆਚਾਰ ਦੇ ਰੰਗ ਕਾਫੀ ਬੱਚਿਆਂ ਨੇ ਬਹੁਤ ਵਧੀਆ ਢੰਗ ਨਾਲ ਪੇਸ਼ ਕੀਤੇ।
ਹਾਂਜੀ, ਆਦੇਸ਼ ਦਾ ਜਿਹੜਾ ਇਤਿਹਾਸ ਬੜਾ ਮਾਨਮੱਤਾ ਇਤਿਹਾਸ ਰਿਹਾ ਹੈ। ਬੜੇ ਇਸ ਕਾਲਜ ਦੀ ਬੜੀ ਕੰਟਰੀਬਿਊਸ਼ਨ ਰਹੀ ਹੈ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ। ਇਸ ਦੇ ਜਿਹੜੇ ਪਾਸ ਆਊਟ ਬੱਚੇ ਹੈਗੇ ਆ, ਉਹ ਅੱਜ ਦੁਨੀਆ ਦੀਆਂ ਬਿਹਤਰੀਨ ਥਾਵਾਂ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਚਾਹੇ ਉਹ ਇੰਡੀਆ ਦੇ ਵਿੱਚ ਹੋਣ, ਚਾਹੇ ਹੋਰ ਕੰਟਰੀਜ਼ ਦੇ ਵਿੱਚ ਹੋਣ। ਸੋ ਇਸ ਇਤਿਹਾਸ ਦੀ ਜਿਹੜੀ ਸ਼ੁਰੂਆਤ ਹੈਗੀ ਹੈ, ਉਹ ਮੈਂ ਫਿਰ ਕਹਾਂ ਕਿ ਦੁਬਾਰਾ ਜਿਹੜੀ ਹੈਗੀ ਹੈ ਬੱਚਿਆਂ ਨੇ ਸ਼ੁਰੂਆਤ ਕੀਤੀ ਹੈਗੀ ਹੈ। ਸੋ ਬੜਾ ਅੱਛਾ ਲੱਗਦਾ ਹੈਗਾ ਤੇ ਉਮੀਦ ਹੈ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਜਿਹੜੇ ਹੈਗੇ ਆ, ਜਿਹੜੇ ਫੈਸਟੀਵਲ ਹੈਗੇ ਆ, ਜਿਨ੍ਹਾਂ ਦਾ ਸਾਡੇ ਜਿਹੜੇ ਯੂਥ ਤੇ ਬਹੁਤ ਅਸਰ ਪੈਂਦਾ, ਅਗਰ ਅਸੀਂ ਵਿਰਸੇ ਦੇ ਨਾਲ ਜੁੜੇ ਰਵਾਂਗੇ, ਕਿਉਂਕਿ ਸਾਨੂੰ ਪਤਾ ਸਾਡਾ ਵਿਰਸਾ ਬਹੁਤ ਅਮੀਰ ਹੈਗਾ ਤੇ ਬੱਚਿਆਂ ਨੂੰ ਇਸ ਦੇ ਨਾਲ ਦੀ ਵਿਰਾਸਤ ਦੇ ਨਾਲ ਵੀ ਜੁੜੇ ਰਹਿੰਦੇ ਆ। ਤੇ ਦੂਜਾ, ਇਹਨਾਂ ਐਕਟੀਵਿਟੀਜ਼ ਦੇ ਵਿੱਚ, ਚਾਹੇ ਕਲਚਰਲ ਦੀਆਂ ਹੁੰਦੀਆਂ, ਚਾਹੇ ਸਪੋਰਟਸ ਦੀਆਂ ਹੁੰਦੀਆਂ, ਪੜ੍ਹਾਈ ਦੇ ਨਾਲ ਨਾਲ ਅਗਰ ਬੱਚਾ ਇਹਨਾਂ ਦੇ ਵਿੱਚ ਰੁੱਝਿਆ ਰਹਿੰਦਾ ਤਾਂ ਉਹਦਾ ਜਿਹੜਾ ਧਿਆਨ ਹੈਗਾ ਦੂਸਰੀਆਂ ਹੋਰ ਐਕਟੀਵਿਟੀਜ਼ ਦੇ ਵਿੱਚ ਨਹੀਂ ਜਾਂਦਾ। ਜਿਵੇਂ ਆਪਾਂ ਦੇਖਦੇ ਹਾਂ, ਅੱਜ ਦਾ ਨੌਜਵਾਨ ਨਸ਼ਿਆਂ ਦੇ ਵਾਲੇ ਪਾਸੇ ਲੱਗਿਆ ਜਾ ਰਿਹਾ ਹੈਗਾ। ਕਿਤੇ ਨਾ ਕਿਤੇ ਉੱਥੇ ਵੀ ਮੈਂ ਇਹ ਕਹੂੰਗਾ ਕਿ ਮੈਂ ਬੱਚਿਆਂ ਦਾ ਕਸੂਰ ਨਹੀਂ ਕੱਢਦਾ। ਸੋ ਅਗਰ ਬੱਚਿਆਂ ਦੇ ਕੋਲ ਕੁਝ ਕਰਨ ਨੂੰ ਨਹੀਂ ਹੋਊਗਾ ਅੰਦਰੋਂ, ਤੇ ਬੱਚੇ ਵੀ ਨੈਚੁਰਲੀ ਉਹ ਦੂਸਰੇ ਸਾਈਡ ਤੇ ਉਹ ਨਿਕਲਣਗੇ। ਸੋ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਰਹਿਣਗੇ ਤਾਂ ਮੇਰਾ ਖਿਆਲ ਆ ਉਹਨਾਂ ਚੀਜ਼ਾਂ ਤੋਂ, ਜਿਹੜੀਆਂ ਭੈੜੀਆਂ ਕੁਰੀਤੀਆਂ, ਉਹਨਾਂ ਤੋਂ ਬਚ ਸਕਦੇ ਆ।
ਕੋਈ ਨਵੇਂ ਪ੍ਰੋਜੈਕਟ ਵੀ ਲਿਆ ਰਹੇ?
ਹਾਂਜੀ, ਅਸੀਂ ਹੋਰ ਜਿਹੜੇ ਨਵੇਂ ਕੋਰਸ ਹੈਗੇ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ। ਤੇ ਸਭ ਤੋਂ ਵੱਧ ਮੈਂ ਇੰਪੋਰਟੈਂਟ ਦੱਸਦਾ ਕਿ ਜਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਜਿਹੜੀ ਦੁਨੀਆ ਦੀ ਡਿਮਾਂਡ ਹੈਗੀ ਹੈ, ਸੋ ਸਾਡਾ ਵਿਚਾਰ ਹੈਗਾ ਛੇਤੀ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਜਿਹੜੀ ਸਟੱਡੀ ਸ਼ੁਰੂ ਕਰਨ ਜਾਵਾਂਗੇ। ਇਹਦੇ ਨਾਲ ਨਾਲ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਨੇ ਸਕਿੱਲ ਜਿਹੜੇ ਡਿਵੈਲਪਮੈਂਟ ਪ੍ਰੋਜੈਕਟ ਸ਼ੁਰੂ ਕੀਤੇ ਆ, ਅਸੀਂ ਉਹਨਾਂ ਨੂੰ ਐਕਚੁਅਲ ਦੇ ਵਿੱਚ ਜਿਸ ਤਰੀਕੇ ਨਾਲ ਉਹ ਪ੍ਰੋਜੈਕਟ ਹੋਣੇ ਚਾਹੀਦੇ ਆ, ਉਸ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਵੀ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਜੋ ਆਪਣੇ ਜਿਹੜਾ ਨੌਜਵਾਨ ਹੈਗਾ, ਇਕੱਲਾ ਉਹ ਨੌਜਵਾਨ ਨਹੀਂ ਜਿਨ੍ਹਾਂ ਨੂੰ ਅਸੀਂ ਪੜ੍ਹਾ ਰਹੇ ਹਾਂ, ਉਹ ਨੌਜਵਾਨ ਵੀ ਜਿਹੜਾ ਇਸ ਵੇਲੇ ਬੇਰੁਜ਼ਗਾਰ ਫਿਰ ਰਿਹਾ, ਉਹਨਾਂ ਨੂੰ ਸ਼ਾਰਟ ਟਰਮ ਕੋਰਸ ਕਰਵਾ ਕੇ ਜਿਹੜੇ ਗਵਰਨਮੈਂਟ ਦੇ ਹੈਗੇ ਆ, ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਕਿ ਜਿਸ ਮਕਸਦ ਨੂੰ ਲੈ ਕੇ ਉਹ ਕੋਰਸ ਸ਼ੁਰੂ ਕੀਤੇ ਸੀਗੇ, ਉਹ ਕਿਤੇ ਨਾ ਕਿਤੇ ਜਿਹੜਾ ਟੀਚਾ ਹੈਗਾ ਜਾਂ ਉਹ ਮਕਸਦ ਹੈਗਾ ਪੂਰਾ ਨਹੀਂ ਹੋ ਰਿਹਾ। ਸੋ ਸਾਡੀ ਕੋਸ਼ਿਸ਼ ਹੋਊਗੀ ਕਿ ਉਹਨਾਂ ਨੂੰ ਐਕਚੁਅਲ ਵੇ ਦੇ ਨਾਲ ਕਰਾਇਆ ਜਾਵੇ, ਤਾਂ ਜੋ ਜਿਹੜਾ ਯੂਥ ਵਿਹਲਾ ਬੈਠਾ ਹੈਗਾ, ਪਿੰਡਾਂ ਦੇ ਵਿੱਚ ਬੈਠਾ ਹੈਗਾ, ਉਹ ਆਪਦੇ ਕਿੱਤਾ ਮੁਖੀ ਕੋਰਸਾਂ ਤੇ ਲੱਗ ਸਕੇ।
ਦੇਖੋ, ਆਪਾਂ ਆਪਦੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ, ਆਦੇਸ਼ ਬਹੁਤ ਮਾਣਮੱਤੀ ਸੰਸਥਾ ਹੈਗੀ ਹੈ ਇਸ ਜ਼ਿਲ੍ਹੇ ਦੀ। ਇਹ ਸੰਸਥਾ 1998 ਵਿੱਚ ਲੋਕਾਂ ਦੀ ਸੇਵਾ ਕਰ ਰਹੀ ਹੈ, 1998 ਤੋਂ। ਤੇ ਅੱਜ ਬਹੁਤ ਟਾਈਮ ਬਾਅਦ ਦੁਬਾਰਾ ਜਿਹੜੀਆਂ ਰੌਣਕਾਂ ਇਸ ਕੈਂਪਸ 'ਚ ਲੱਗੀਆਂ। ਪਹਿਲਾਂ ਬੱਚਿਆਂ ਦੀ ਜਿਹੜੀ ਮਾਈਗ੍ਰੇਸ਼ਨ, ਤੁਹਾਨੂੰ ਵੀ ਪਤਾ ਹੈ ਕਿ ਬੱਚਾ ਪੰਜਾਬ ਦਾ ਪੰਜਾਬ ਤੋਂ ਬਾਹਰ ਫੋਰਨ 'ਚ ਬਹੁਤ ਜਾ ਰਿਹਾ ਸੀ, ਕੈਨੇਡਾ, ਆਸਟ੍ਰੇਲੀਆ, ਅਮਰੀਕਾ। ਪਰ ਪਿਛਲੇ 2 ਸਾਲਾਂ ਤੋਂ ਵਾਹਿਗੁਰੂ ਦੀ ਬੜੀ ਕਿਰਪਾ ਹੋਈ ਆ ਕਿ ਇੱਥੇ ਟੈਕਨੀਕਲ ਕੋਰਸਿਸ ਨਵੇਂ ਅਸੀਂ ਇੰਟਰੋਡਿਊਸ ਕੀਤੇ ਆ ਮੈਡੀਕਲ ਦੇ ਰਿਲੇਟਡ, ਤੇ ਬਹੁਤ ਹੀ ਅੱਛੇ ਮੈਡੀਕਲ, ਨਾਨ ਮੈਡੀਕਲ ਫੀਲਡਸ ਵਾਲੇ ਬੱਚਿਆਂ ਨੇ ਇੱਥੇ ਐਡਮਿਸ਼ਨ ਲਈ ਆ। ਇਹ ਸੈਕਿੰਡ ਈਅਰ ਆ। ਪਿਛਲੇ ਸਾਲ ਅਸੀਂ ਪੈਰਾਮੈਡੀਕਲ ਕੋਰਸਿਸ ਸ਼ੁਰੂ ਕੀਤੇ ਸੀਗੇ ਤੇ ਬੜੀ ਅੱਛੀ ਸਾਨੂੰ ਲੋਕਾਂ ਵੱਲੋਂ ਬਹੁਤ ਹੁੰਗਾਰਾ ਮਿਲਿਆ ਤੇ ਸਾਰੀ ਜਿਹੜੀਆਂ ਸੀਟਾਂ ਇਸ ਕੈਂਪਸ ਦੀਆਂ ਫੁੱਲ ਹੈ ਇਸ ਵੇਲੇ।
ਬੱਚਿਆਂ ਬਾਰੇ ਕੀ ਕਹੋਗੇ, ਬੱਚਿਆਂ ਦਾ ਜਾਂ ਜਿਹੜੀ ਪਰਫਾਰਮੈਂਸ ਕੀਤੀ ਹੈ?
ਬੱਚਿਆਂ ਬਾਰੇ ਸਰ ਗੱਲ ਇਹ ਹੈ ਜੀ, ਇਹ ਜਿਹੜੇ ਬੱਚਾ ਕਾਲਜ ਚ ਆਉਂਦਾ ਨਾ, it's overall development of a student. ਇਹ ਫੰਕਸ਼ਨਸ ਦਾ ਇਕੱਲਾ ਪਰਪਸ ਐਂਟਰਟੇਨਮੈਂਟ ਨਹੀਂ ਹੈਗਾ। ਇਸ ਤੋਂ ਬੱਚਿਆਂ ਨੇ ਸਟੇਜ ਪਰਫਾਰਮੈਂਸ, ਸਟੇਜ ਫੀਅਰ, ਹੋਰ ਬੜੀਆਂ ਚੀਜ਼ਾਂ ਹੈਗੀਆਂ ਜਿੱਥੇ ਕਾਲਜ 'ਚ ਆ ਕੇ ਬੱਚੇ ਸਿੱਖਦੇ ਆ। ਪੜ੍ਹਾਈ ਤਾਂ ਤੁਸੀਂ ਅੱਜ ਕੱਲ੍ਹ ਆਨਲਾਈਨ ਵੀ ਚੱਲ ਰਹੀ ਹੈ, ਬਟ ਕਾਲਜ 'ਚ ਆ ਕੇ ਜਿਹੜਾ ਬੱਚੇ 'ਚ ਕੌਨਫੀਡੈਂਸ ਡਿਵੈਲਪ ਹੁੰਦਾ ਨਾ, ਕੌਨਫੀਡੈਂਸ, ਉਹ ਘਰੇ ਬਹਿ ਕੇ ਬੱਚੇ 'ਚ ਡਿਵੈਲਪ ਨਹੀਂ ਹੋ ਸਕਦਾ। ਤੁਸੀਂ ਕਮਿਊਨੀਕੇਟ ਕਿਵੇਂ ਕਰਨਾ ਹੈ, ਤੁਸੀਂ ਵੱਡੇ ਨਾਲ ਕਿਵੇਂ ਗੱਲ ਕਰਨੀ ਹੈ, ਤੁਸੀਂ ਛੋਟੇ ਨਾਲ ਕਿਵੇਂ ਗੱਲ ਕਰਨੀ, ਇਹ ਜਿਹੜੀਆਂ ਚੀਜ਼ਾਂ ਨਾ ਆਪਣੇ ਸਮਾਜ ਵਿੱਚੋਂ ਡਿਪਲੀਟ ਹੁੰਦੀਆਂ ਜਾ ਰਹੀਆਂ, ਤੇ ਜਦੋਂ ਬੱਚਾ ਕਾਲਜ 'ਚ ਆਉਂਦਾ, ਮੈਨੂੰ ਲੱਗਦਾ ਕਿ ਬੱਚੇ ਇਹ ਚੀਜ਼ਾਂ ਸਿੱਖਦੇ ਆ ਕਾਲਜ 'ਚ।
ਤੁਹਾਡੇ ਕਾਲਜ 'ਚ ਬੱਚੇ ਕਿੱਥੋਂ ਕਿੱਥੋਂ ਆਉਂਦੇ? ਪੰਜਾਬ ਤੋਂ ਬਾਹਰੋਂ ਵੀ ਹੈ?
ਪੰਜਾਬ ਤੋਂ ਬਾਹਰੋਂ ਕਸ਼ਮੀਰ ਤੋਂ ਬੱਚਾ ਹੈਗਾ ਜੀ। ਹੁਣ ਕਿਉਂਕਿ ਦੁਬਾਰਾ ਅਸੀਂ ਕਹ ਰਿਵਾਈਵਲ ਸ਼ੁਰੂ ਹੋਇਆ ਹੈ, ਮੈਡੀਕਲ ਦੀ ਕੋਰਸਿਸ ਦੀ ਗਲੋਬਲੀ ਡਿਮਾਂਡ ਕੋਵਿਡ ਤੋਂ ਬਾਅਦ ਬਹੁਤ ਜ਼ਿਆਦਾ ਰਹੀ ਹੈ, ਤੇ ਸਾਨੂੰ ਬੱਚੇ ਅਪਰੋਚ ਕਰ ਰਹੇ ਆ। ਬਿਹਾਰ ਤੋਂ ਵੀ ਬੱਚੇ ਹੈਗੇ ਆ, ਯੂਪੀ ਤੋਂ ਵੀ ਬੱਚੇ ਹੈਗੇ ਆ ਤੇ ਕਸ਼ਮੀਰ ਤੋਂ ਵੀ ਬੱਚੇ ਹੈਗੇ ਆ ਜੋ ਪੜ੍ਹ ਰਹੇ ਆ।
ਇਸ ਤਰ੍ਹਾਂ ਤੇ ਲੱਗਿਆ ਸੀ ਕਸ਼ਮੀਰ ਦੇ ਬੋਲਣ।
क्या नाम है?
My name is Jasmine Nasir and I am a radiology lecturer at Adesh Institute of Higher Studies, Faridkot.
क्या कहना चाहोगे आज जो
जो आज यहाँ पे फंक्शन हुआ था तीज को रिलेटेड, तो हम बीइंग अ कश्मीरी, लाइक हमें इतना पंजाबी कल्चर के बारे में पता नहीं था। तो आज जब ये इनिशिएटिव लिया कॉलेज ने कि हम यहाँ पे एक तीज फेस्टिवल सेलिब्रेट करें, तो उससे हमें क्या पता चला कि पंजाबियों में, मतलब पंजाब का कल्चर कैसा है, वो क्या क्या अपने जैसे अपनी वेडिंग्स में वो क्या कौन से फोक सॉन्ग्स करते हैं, या ऐसे उनका मतलब अपने में वो कैसा यकजा कैसी है उनमें, लाइक उस बारे में हमें बहुत पता चला।
बच्चों की तरफ से भी काफ़ी बढ़िया परफॉर्मेंस दी गई।
जी, बच्चों की तरफ से, like from both paramedical as well as management department, both from both wings students participate very well. So we are happy that college took initiative to celebrate this grand event here.
जब ऐसे फंक्शन होते हैं तो नेचुरली एक अपने कल्चर से वो कनेक्टिविटी बनती है, तो बच्चों को कुछ और भी सीखने को मिलता है।
जी, बच्चों को मतलब अगर हम अगर आदेश की बात करें तो यहाँ पे हर एक मतलब रीजन से बच्चा पढ़ रहा है इस टाइम, तो जो बाकी रीजन से होते हैं या बाकी कल्चर से होते हैं, उनको भी पंजाब के कल्चर के बारे में पता चलता है। तो डाइवर्सिटी हम में आ जाती है, तो हम उनके कल्चर को जान सकते हैं और वो हमारे कल्चर को जान सकते हैं।
आपने भी सीखे ਪੰਜਾਬੀ ਕਲਚਰ?
ਜੀ, ਮੈਨੂੰ ਵੀ ਆਂਦੀ ਹੈ ਪੰਜਾਬੀ।
Okay, thank you.